ਸਰਸਾ ਨਦੀ ਤੇ ਜਦੋਂ ਵਿਛੋੜਾ ਪੈਂਦਾ, ਉਸ ਤੋਂ ਪਹਿਲਾਂ ਮੇਰੇ ਖਿਆਲ ਉਹਦੇ ਕੰਢੇ ਤੇ ਬੈਠ ਕੇ ਆਸਾ ਦੀ ਵਾਰ ਦੇ ਦੀਵਾਨ ਸਜਾਏ ਜਾਂਦੇ ਆ।
ਹਾਂਜੀ,
ਤੇ ਉਧਰੋਂ ਪਿੱਛੋਂ ਫਿਰ ਹਮਲਾ ਕਰ ਦਿੱਤਾ ਜਾਂਦਾ ਹੈ।
ਹਮਲਾ ਤਾਂ ਉਸ ਤੋਂ ਪਹਿਲਾਂ ਹੀ ਹੋ ਗਿਆ ਸੀਗਾ।
ਹਮਲਾ ਪਹਿਲਾਂ ਹੀ ਹੋ ਜਾਂਦਾ,
ਹਾਂ, ਕਿਉਂਕਿ ਇਹਨਾਂ ਨੇ ਦਿਖਾਵੇ ਲਈ ਕੀਰਤਪੁਰ ਤੱਕ ਦੇ ਰਾਹ ਖਾਲੀ ਕਰਤੇ ਸੀ, ਫੌਜ ਪਿੱਛੇ ਹਟਾ ਲਈ ਸੀਗੀ।
ਹੂੰ।
ਤੇ ਗੁਰੂ ਸਾਹਿਬ ਦੀ ਵਹੀਰ ਜਾ ਰਹੀ ਸੀਗੀ ਤਾਂ ਮਲਕਪੁਰ ਰੰਗੜਾਂ ਦਾ ਜ਼ਿਕਰ ਮਿਲਦਾ ਹੈ, ਸ਼ਾਹੀ ਟਿੱਬੀ ਦਾ ਜ਼ਿਕਰ ਮਿਲਦਾ ਹੈ। ਹੁਣ ਇੱਥੇ ਵੀ ਗੁਰੂ ਸਾਹਿਬ ਐ ਨਹੀਂ ਹੈਗਾ ਵੀ ਹੁਣ ਆਪਾਂ ਹੁਣ ਉੱਥੇ, ਮੈਂ ਇਹਨੂੰ ਥੋੜ੍ਹਾ ਜਿਹਾ ਗਿਲਾ ਇੱਥੇ ਆਪਣੇ ਜਿਹੜੇ ਆਰਟਿਸਟ ਨੇ, ਚਿੱਤਰਕਾਰ, ਉਹਨਾਂ ਨਾਲ ਵੀ ਨੇ ਕਿ ਉਹ ਜਿੰਨਾ ਜਿਸ ਹਿਸਾਬ ਨਾਲ ਗੁਰੂ ਸਾਹਿਬ ਨੇ ਉਹ ਜਥੇ ਬਣਾਏ ਸੀਗੇ, ਕਿੰਨੀ ਉਹਦੇ 'ਚ ਮੋਰਚਾਬੰਦੀ ਕੀਤੀ ਸੀਗੀ ਕਿ ਕਿਵੇਂ ਉਹ ਸੇਫ ਪਹੁੰਚਣ। ਸਭ ਤੋਂ ਪਹਿਲਾਂ ਮਾਤਾ ਗੁਜਰੀ ਜੀ ਦਾ ਜਥਾ ਸੀ। ਮਾਤਾ ਗੁਜਰੀ ਜੀ ਘੋੜੇ 'ਤੇ ਸਵਾਰ ਸੀਗੇ, ਉਹਨਾਂ ਦੀ ਗੋਦੀ 'ਚ ਸਾਹਿਬਜ਼ਾਦਾ ਫਤਿਹ ਸਿੰਘ ਜੀ ਸੀਗੇ। ਮਗਰੋਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਨੇ ਆਪਣੀ ਦਾਦੀ ਨੂੰ ਗਲ ਪੱਕੜੀ ਪਾਈ ਹੋਈ ਸੀ, ਉਹਨਾਂ ਦੇ ਆਲੇ ਦੁਆਲੇ ਸ਼ਸਤਰਧਾਰੀ ਸਿੰਘ ਸੀਗੇ। ਉਹਨਾਂ ਦੇ ਪਿੱਛੇ ਫਿਰ ਜ਼ਿਕਰ ਆਉਂਦਾ ਹੈ ਕਿ ਗੁਰੂ ਦੇ ਮਹਿਲ ਸੀਗੇ, ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਦੇਵਾਂ ਜੀ ਸੀਗੇ। ਉਸ ਤੋਂ ਬਾਅਦ ਫਿਰ ਬੱਚੇ, ਬਜ਼ੁਰਗ, ਬੀਬੀਆਂ, ਉਹਨਾਂ ਨੂੰ ਸਾਰਿਆਂ ਨੂੰ ਦੋ ਤਿੰਨ ਸੌ ਸ਼ਸਤਰਧਾਰੀ ਸਿੰਘ ਸੀਗੇ, ਉਹਨਾਂ ਨੇ ਸੇਫ ਗਾਰਡ ਕੀਤਾ ਹੋਇਆ ਸੀਗਾ, ਇੱਕ ਲੇਅਰ ਬਣਾਈ ਹੋਈ ਸੀ। ਫਿਰ ਭਾਈ ਉਦੇ ਸਿੰਘ ਜੀ ਦਾ ਜਥਾ ਸੀਗਾ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਸੀਗੇ, ਉਹਨਾਂ ਦੇ ਖੱਬੇ ਹੱਥ ਜ਼ਿਕਰ ਆਉਂਦਾ ਹੈ ਭਾਈ ਆਲਮ ਸਿੰਘ ਜੀ ਸੀਗੇ, ਭਾਈ ਦਇਆ ਸਿੰਘ ਜੀ ਸੀਗੇ, ਇੱਧਰ ਪੰਜ ਮੁਕਤੇ ਸੀਗੇ। ਉਸ ਤੋਂ ਪਿੱਛੋਂ ਫਿਰ ਸਭ ਤੋਂ ਅਖੀਰ 'ਚ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜ਼ਿਕਰ ਮਿਲਦਾ ਹੈ।
ਬਾਬਾ ਅਜੀਤ
ਤੇ ਕੀਰਤਪੁਰ ਤੱਕ ਕੋਈ ਹਮਲਾ ਨਹੀਂ ਹੋਇਆ। ਉਸ ਤੋਂ ਬਾਅਦ ਫਿਰ ਜਿਹੜਾ ਹਮਲਾ ਕੀਤਾ ਸਭ ਤੋਂ ਪਹਿਲਾਂ, ਉਹਦੇ 'ਚ ਸਭ ਤੋਂ ਵੱਡਾ ਹੱਥ ਜਿਹੜੇ ਉੱਥੋਂ ਦੇ ਮਲਕਪੁਰ ਰੰਗੜਾਂ ਦੇ ਰੰਗੜ ਸੀਗੇ ਨਾ, ਉਹਨਾਂ ਦਾ ਹੱਥ ਸੀਗਾ। ਉਹ ਵੱਡੀ ਗਿਣਤੀ 'ਚ ਸੀਗੇ ਤੇ ਨਾਲ ਫੌਜ ਵੀ ਸੀਗੀ। ਉੱਥੋਂ ਫਿਰ ਆਵਾਜ਼ਾਂ ਮਾਰੀਆਂ ਗਈਆਂ, ਲਲਕਾਰੇ ਕਹਿ ਸਕਦੇ ਹੋ ਤੁਸੀਂ ਕਿ ਫੜੋ ਸਿੰਘਾਂ ਨੂੰ, ਫੜੋ ਸਿੰਘਾਂ ਨੂੰ। ਉੱਥੋਂ ਫਿਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਉਹਨਾਂ ਨੂੰ ਰੋਕਣ ਦਾ ਇੱਕ ਉਹ ਕਹਿ ਲਓ ਕਿ ਹੱਲਾ ਬੋਲਿਆ ਉਹਨਾਂ ਤੇ, ਹਨਾ, ਪਲਾਨ ਬਣਾਇਆ।
ਪਲਾਨ ਬਣਾਇਆ।
ਤੇ ਉੱਧਰੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਹ ਪੰਜਾਹ ਸਿੰਘਾਂ ਦੇ, ਸੌ ਸੌ ਸਿੰਘਾਂ ਦੇ ਜਥੇ ਬਣਾਏ ਹੋਏ ਸੀ, ਜਿਨ੍ਹਾਂ ਦੇ ਜਥੇਦਾਰ ਬੀਬੀ ਭਿੱਖਾਂ ਨੂੰ ਇੱਕ ਜਥਾ ਦਿੱਤਾ ਹੋਇਆ ਸੀ, ਭਾਈ ਉਦੇ ਸਿੰਘ ਜੀ ਨੂੰ, ਭਾਈ ਬਚਿੱਤਰ ਸਿੰਘ ਜੀ ਨੂੰ, ਬਾਬਾ ਜੀਵਨ ਸਿੰਘ ਜੀ ਨੂੰ, ਉਹਨਾਂ ਸਾਰਿਆਂ ਨੂੰ ਪਿੱਛੇ ਭੇਜਿਆ ਗਿਆ ਕਿ ਸਭ ਨੂੰ ਰੋਕੋ, ਇੱਕ ਜਗ੍ਹਾ ਤੇ ਖੜਨਾ ਨਹੀਂ ਹੈ, ਰੋਕਦੇ ਵੀ ਜਾਓ ਕਿ ਤੁਰਦੇ ਵੀ ਜਾਓ।
ਜੀ। ਹੂੰ।
ਫਿਰ ਉਹ ਕਿੰਨੇ ਹੀ ਮਹਾਨ ਦੇਖੋ ਸ਼ਹੀਦ ਸੀਗੇ, ਜਿਨ੍ਹਾਂ ਦਾ ਸਾਨੂੰ ਨਾਮ ਵੀ ਨਹੀਂ ਯਾਦ, ਉਹ ਜਿਨ੍ਹਾਂ ਨੇ ਉਹ ਵੈਰੀਆਂ ਦਾ ਹੱਲਾ ਗੁਰੂ ਗੋਬਿੰਦ ਸਿੰਘ ਜੀ ਤੱਕ ਨਹੀਂ ਪਹੁੰਚਣ ਦਿੱਤਾ, ਉਹਨਾਂ ਦੇ ਪਰਿਵਾਰ ਤੱਕ ਨਹੀਂ ਪਹੁੰਚਣ ਦਿੱਤਾ।
ਠੱਲ ਪਾਈ। ਹੂੰ।
ਸਰਸਾ ਨਦੀ ਤਾਂ ਉਸ ਤੋਂ ਬਾਅਦ ਚ ਆਉਂਦੀ ਹੈ। ਸਰਸਾ ਨਦੀ ਤੇ ਫਿਰ ਉਹ ਜ਼ਿਕਰ ਮਿਲਦਾ ਹੈ ਕਿ ਸਵੇਰ ਹੋ ਜਾਂਦੀ ਆ। ਛੇ ਪੋਹ ਦੀ ਰਾਤ ਨੂੰ ਛੱਡਿਆ ਸੀਗਾ ਕਿਲ੍ਹਾ, ਰਾਤ ਦੀ ਪਹਿਲੀ ਪਹਿਰ ਨੂੰ ਛੱਡਿਆ ਸੀ, ਸੱਤ ਪੋਹ ਦੇ ਸਵੇਰ ਨੂੰ ਫਿਰ ਉਹ ਫਿਰ ਪਿੱਛੋਂ, ਕਿਉਂਕਿ ਕਿੰਨਾ ਕੁ ਟਾਈਮ ਹੁਣ ਲੱਖਾਂ ਦੀ ਗਿਣਤੀ ਨੂੰ ਰੋਕਦੇ ਤਾਂ ਫਿਰ ਸ਼ਹਾਦਤਾਂ ਹੋ ਜਾਂਦੀਆਂ ਨੇ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਫਿਰ ਉਹਨਾਂ ਦੇ ਜਥੇ ਨੂੰ ਅੱਗੇ ਭੇਜ ਦਿੱਤਾ ਜਾਂਦਾ ਹੈ। ਤਾਂ ਫਿਰ ਉੱਥੇ ਸਵੇਰੇ ਫਿਰ ਪਿੱਛੋਂ ਫਿਰ ਹੱਲਾ ਹੋ ਗਿਆ ਸੀ ਤੇ ਫਿਰ ਉੱਥੇ ਹੁਣ ਕਿਉਂਕਿ ਉਹ ਡਿਸੀਜਨ ਲੈਣਾ ਪੈਣਾ ਸੀ ਤੇ ਸਰਸਾ ਨਦੀ ਪਾਰ ਕਰਨ ਦਾ ਫਿਰ ਡਿਸੀਜਨ ਲਿਆ ਗਿਆ ਤੇ
ਆਮ ਤੌਰ ਤੇ ਬਹੁਤ ਸਾਰੇ ਕਹਾਣੀਕਾਰ ਕਈ ਵਾਰ ਇਹ ਜ਼ਿਕਰ ਕਰਦੇ ਆ ਕਿ ਆਮ ਤੌਰ ਤੇ ਸਰਸਾ ਨਦੀ ਇੰਨੇ ਉਫਾਨ ਤੇ ਨਹੀਂ ਹੁੰਦੀ ਸੀ, ਪਰ ਉਸ ਦਿਨ ਉਸ ਰਾਤ ਬਹੁਤ ਉਫਾਨ ਤੇ ਸੀ। ਇਹ ਹਾਈਪੋਥੈਟਿਕਲੀ ਇੱਕ ਥਾਟ ਹੁੰਦਾ ਕਵੀ ਦਾ ਜਾਂ ਵਾਕਈ ਇਸ ਤਰ੍ਹਾਂ ਵਾਪਰਿਆ?
ਦੇਖੋ, ਜਿਹੜਾ ਇਤਿਹਾਸ ਹੈ, ਜੇ ਆਪਾਂ ਸ਼ੁਰੂਆਤੀ ਦੇਖੀਏ, ਪਹਿਲਾਂ ਤਾਂ ਜਿਹੜਾ ਸਿੱਖਾਂ ਸਿੱਖ ਇਤਿਹਾਸ ਦਾ ਜੇ ਆਪਾਂ ਦੇਖੀਏ ਤਾਂ ਸਾਹਿਤ 'ਚ ਜ਼ਿਆਦਾ ਯਕੀਨ ਕੀਤਾ ਗਿਆ ਹੈ, ਇਤਿਹਾਸ ਨਹੀਂ ਲਿਖਾਇਆ।
ਹੂੰ।
ਇਤਿਹਾਸ ਸਿਰਜਿਆ ਬਹੁਤ ਹੈ। ਅਲਬਰੂਨੀ ਜਦੋਂ ਆਉਂਦਾ ਹੈ ਨਾ ਭਾਰਤ, ਉਹ ਜਦੋਂ ਪੰਜਾਬ ਆਉਂਦਾ ਹੈ ਤਾਂ ਉਹ ਦੇਖਦਾ ਹੈ ਕਿ ਇਹਨਾਂ ਦਾ ਇਤਿਹਾਸ ਕਿੰਨਾ ਮਹਾਨ ਹੈ। ਫਿਰ ਉਹ ਆਪਦੀ ਕਿਤਾਬ 'ਚ ਜ਼ਿਕਰ ਕਰਦਾ ਹੈ ਕਿ ਪੰਜਾਬ ਦੇ ਲੋਕ ਨੇ ਜਿਹੜੇ ਸਿੱਖ ਨੇ, ਇਹਨਾਂ ਨੂੰ ਇਤਿਹਾਸ ਸਿਰਜਣਾ ਆਉਂਦਾ ਹੈ, ਇਹਨਾਂ ਨੂੰ ਲਿਖਣਾ ਨਹੀਂ ਆਉਂਦਾ।
ਹੂੰ।